ਲੈਣ ਆਇਆ ਬਾਬਾ।
हैं?
ਰੋਟੀ ਲੈਣ ਆਇਆ।
लेना है जी, देखो अभी दे दे।
बाबा, रोज लेने आते रोटी?
हाँ, रोज देते जी दोनों।
इसको बाबा, आप क्या करते हो?
अभी तो कुछ ना।
इनसे खाना लेके खाते हो? देखो, ਭਿਖਾਰੀ, ਅਮੀਰ ਭਿਖਾਰੀ ਗਰੀਬ ਭਿਖਾਰੀਆਂ ਨੂੰ ਖਾਣਾ ਖਿਲਾ ਰਿਹਾ। अरे बाबा, धन्य हो यार आप। अरे आप तो और लोगों का भी पेट भरते हो यार। बाबा, रोज आते हो? कहाँ कहाँ रहते हो तुम?
रोज ना। अभी क्वार्टर तो है ना।
रोड पे सोते हो? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਖੜੇ ਹਾਂ ਜੀ ਲੁਧਿਆਣੇ ਵੇਰਕਾ ਮਿਲਕ ਪਲਾਂਟ ਵਾਲੇ ਪੁਲ ਦੇ ਉੱਤੇ। ਸੌਰ ਸਿਟੀ ਨੂੰ ਪੁਲ ਰੋਡ ਜਾਂਦੀ ਹੈ ਜਿਹੜੀ। ਇੱਥੇ ਇੱਕ ਬੜਾ ਅਮੀਰ ਭਿਖਾਰੀ ਰਹਿੰਦਾ, ਇੱਕ ਬੜਾ ਅਮੀਰ ਸੜਕ ਤੇ ਰਹਿਣ ਵਾਲਾ ਇਨਸਾਨ ਰਹਿੰਦਾ, ਜਿਹਨੂੰ ਲੋਕ ਦਾਨ ਕਰਕੇ ਜਾਂਦੇ ਨੇ, ਪਰ ਉਹ ਐਡਾ ਦਾਨੀ ਹੈ ਬੰਦਾ ਆਪ। ਆ ਦੇਖੋ, ਇਹਨੇ ਬਿਸਕਟ ਜਾਨਵਰਾਂ ਨੂੰ ਪਾਏ ਹੋਏ ਆ। ਇਹਦੇ ਕੋਲੇ ਘੱਟੋ ਘੱਟ ਨਹੀਂ, ਹਜੇ ਸਵੇਰ ਦੇ 9:30 ਵਜੇ ਆ, 7-8 ਤਰ੍ਹਾਂ ਦੇ ਭਾਂਤ ਭਾਂਤ ਦੇ ਖਾਣੇ ਬਾਪੂ ਕੋਲੇ ਪਹੁੰਚ ਚੁੱਕੇ ਆ। ਇਹਦੇ ਕੰਬਲ ਦੇ ਥੱਲੇ ਰੱਖੇ ਹੋਏ ਆ ਪੂੜੀਆਂ, ਛੋਲੇ, ਪਰੌਂਠੇ, ਭਟੂਰੇ। ਇੱਥੋਂ ਗੱਡੀਆਂ ਵਾਲੀਆਂ ਬੀਬੀਆਂ ਨਿਕਲਦੀਆਂ, ਕਰੋੜਾਂ ਰੁਪਈਆਂ ਦੀਆਂ ਗੱਡੀਆਂ ਉਹਨਾਂ ਕੋਲੇ, ਬਾਪੂ ਨੂੰ ਖਾਣਾ ਦਾਣਾ ਦੇ ਕੇ ਜਾਂਦੇ ਆ। ਜੈਕਟਾਂ, ਰਜਾਈਆਂ, ਕੰਬਲ, ਕਿੰਨੇ ਆ ਖਾਣੇ ਆ ਜਿਹੜੇ ਬੰਨੇ ਹੋਏ ਨੇ ਲਿਫਾਫੇ ਉੱਪਰ ਤੁਸੀਂ ਦੇਖਦੇ ਹੋ, ਇਹ ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਦਾਣੇ ਆ ਬਾਪੂ ਦੇ ਕੋਲੇ। ਬਾਪੂ ਦਾ ਹੁਣ ਪੈਗ ਲੱਗਿਆ ਹੋਇਆ ਜੀ ਸਾਜਰੇ ਸਾਜਰੇ। ਮੰਨ ਲਓ ਦਿਨ ਰਾਤ ਬਾਪੂ, ਅਸੀਂ ਬਾਪੂ ਨੂੰ 7 ਸਾਲ ਪਹਿਲਾਂ ਲੈਣ ਆਏ ਸੀ ਇੱਥੋਂ 2016 ਚ, ਜਦੋਂ ਸੇਵਾ ਸ਼ੁਰੂ ਹੋਈ ਸੀ। ਸਾਨੂੰ ਕਾਫੀ ਲੋਕਾਂ ਨੇ ਦੱਸਿਆ। ਇਹ ਵੈਟਨਰੀ ਹਸਪੀਟਲ ਆ ਜਿਹੜਾ ਯੂਨੀਵਰਸਿਟੀ ਦਾ, ਉਹਦੇ ਮੂਹਰੇ ਬਿਲਕੁਲ ਕਾਰਨਰ ਤੇ ਬੈਠੇ ਆ। ਸਭ ਤੋਂ ਪ੍ਰਾਈਮ ਲੋਕੇਸ਼ਨ ਆ ਇਹ ਲੁਧਿਆਣੇ ਦੀ, ਜਿੱਥੇ ਬਾਪੂ ਬੈਠਾ। ਤੇ ਇੱਥੇ ਬੈਠ ਕੇ ਬਾਪੂ ਕੋਈ ਚੀਜ਼ ਨਹੀਂ ਵੇਚਦਾ, ਕੋਈ ਚੀਜ਼ ਖਰੀਦਦਾ ਨਹੀਂ, ਕੋਈ ਇਹਦੀ ਦੁਕਾਨ ਨਹੀਂ, ਪਰ ਪੈਸਾ ਹਰ ਰੋਜ਼ 2000, 2500, 3000 ਰੁਪਇਆ ਕਮਾਉਂਦਾ ਬਾਪੂ। ਬਾਪੂ ਦੇ ਕੋਲ ਸ਼ਰਾਬ ਦੀ ਬੋਤਲ ਆ ਵਿਹਲੀ ਕਰਕੇ ਰੱਖੀ ਪਈ ਆ ਬਾਪੂ ਨੇ, ਜੌਨੀ ਵਾਕਰ ਦੀ। ਅਸੀਂ ਆਨਲਾਈਨ ਸਰਚ ਕੀਤਾ, ਸ਼ਰਾਬ ਦੀ ਬੋਤਲ 6500 ਰੁਪਏ ਦੀ ਹੈ ਜੀ ਇਹ, 6590 ਰੁਪਏ ਦੀ। ਇੰਨਾ ਅਮੀਰ, ਫਿਰ ਇਹਦੀ ਜੇਬ 'ਚ ਪੈਸੇ ਆ ਜਿਹੜੇ 5-500 ਦੇ ਨੋਟ ਆ। ਫਿਰ ਬਾਪੂ ਦੇ ਕੋਲੇ, ਬਾਪੂ ਦੱਸਦਾ ਮੈਨੂੰ ਕੱਲ 3000 ਰੁਪਇਆ ਦੇ ਗਿਆ ਕੋਈ ਬਾਊ, ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਸ਼ਰਾਬ ਪਿਲਾਤੀ, ਉਹਨਾਂ ਨੂੰ ਖਿਲਾਤੇ। ਬਾਪੂ ਦਾ ਜੇ ਅੱਡਾ ਚੈੱਕ ਕਰੀਏ ਨਾ, ਫੋਲੀਏ ਥੱਲਿਓਂ, ਹੋ ਸਕਦਾ ਲੱਖਾਂ ਰੁਪਈਆ ਨਿਕਲੇ ਇਹਦੇ ਵਿੱਚੋਂ, ਕਿਉਂਕਿ ਇੰਨੇ ਸਾਲਾਂ ਦਾ ਇੱਥੇ ਬੈਠਾ, ਜਿੰਨਾ ਪੈਸਾ, ਉਹ ਕਹਿੰਦਾ ਮੈਂ ਸ਼ਰਾਬ ਪੀਣਾ, ਕਹਿੰਦਾ मैं पैसा क्या करूं, लोग दे जाते हैं, मैं क्या करूं, पैसे फेंक दूं, खाना मैं कितने का खा लूंगा, 10 ਰੁਪਏ ਦਾ, 20 ਦਾ, 100 ਦਾ, 500 ਦਾ ਖਾਣਾ ਲੋਕ ਦੇ ਜਾਂਦੇ ਮੈਨੂੰ, ਉਹ ਵੀ ਨਹੀਂ ਖਾ ਹੁੰਦਾ ਮੇਰੇ ਤੋਂ। ਕੱਪੜੇ ਲੋਕ ਦੇ ਜਾਂਦੇ ਮੇਰੇ ਤੋਂ, ਉਹ ਵੀ ਨਹੀਂ ਪਾ ਹੁੰਦੇ ਮੇਰੇ ਤੋਂ। ਆਹ ਸੁਣਦੇ ਆ ਗੱਲਾਂ ਅੱਜ।
ਉਹੀ ਆ।
बाईपास पुलिस वाले ले गया।
ਕੰਬਲ ਕਿੱਥੇ ਆ?
ਇਹ ਹਾਲਾਤ ਚ ਪਹੁੰਚਣਾ ਵਾ ਫਿਰ ਚੱਕਣਗੇ ਫਿਰ।
बाबा चले जा, चले जा।
बाबा, बात सुनो मेरी एक ध्यान से थोड़ा।
जो जे भाई साहब सब लोग तेरे को बोल रहे हैं, अभी तुम बुजुर्ग हो रहे हो, आज तक तो तुम्हारे लात पैर चलते हैं, ठीक हो, खाते हो पीते हो, बढ़िया हो सब। 12 साल से आप बोल, कितने साल से हो जहां?
बस।
10-12 साल से है ना। तो तुम्हारा पूर्णिया जिला है, गांव का नाम है कन्हौर, तो बिहार में हो, तो वहां भी नहीं गए कभी।
कन्हौर।
तुम्हारा बेटा चंडीगढ़ में रहता है, वो मिलने आता है तेरे को, लेने भी आया था वो, तू नहीं जा रहे है ना बाबा। और बेटी भी है तुम्हारी, पोता पोती भी हैं। तो आप एक बात मेरी समझ लीजिए, जिस दिन तुम हाथ पैर चलना बंद हो जाएगा तुम्हारा, फिर क्या करोगे बाबा? अभी तो शराब पिया, शरीर चल रहा है, खाना दाना तेरे पास खूब है। ये देखिए,
आप जैसे बोले हो, सुनो तो,
ये देखो कितने तरह का खाना सुबह सुबह आ चुका। ਗਰਮ ਗਰਮ ਪੂੜੀਆਂ ਪਰੌਂਠੇ ਪਏ ਆ ਜੀ, ਆ ਗਰਮ ਗਰਮ ਸਬਜ਼ੀ ਤੇ ਪਰੌਂਠੇ ਪਏ ਆ। ਆ ਦੇਖੋ, ਆ ਸਬਜ਼ੀ ਤੇ ਆ ਫੁਲਕੇ ਗਰਮ ਗਰਮ ਪਏ ਆ, ਭਾਫਾਂ ਛੱਡਦੀ ਆ। ਗਾਜਰ ਤੇ ਗੋਭੀ ਦੀ ਸਬਜ਼ੀ ਮਿਕਸ ਵੈਜ। ਤੇ ਇਹ ਕੱਲੀ ਇਹ ਨਹੀਂ, ਆ ਦੇਖੋ ਇੱਧਰ ਵੀ ਪਈ ਆ, ਇਹ ਵੀ ਗਰਮ ਗਰਮ ਪਈ ਆ, ਕੜੀ ਆ, ਚੌਲ ਆ, ਆ ਹਰੇ ਹੋਰ ਥੱਲੇ ਕਿੰਨਾ ਕੁਝ ਪਿਆ ਵਾ। ਮੰਨ ਲਓ ਚਾਵਲ ਵੀ ਹੈ ਜੀ, ਦੇਖੋ ਬਾਬਾ ਬੋਲਦਾ ਹੈ।
ये देखो चावल भी है, ये देखो, ये देखो।
ਆ ਦੇਖੋ ਗਰਮ ਚੌਲ ਪਏ ਆ, ਸਾਰਾ ਕੁਝ।
ਪਾਤਸ਼ਾਹ ਜੀ, ਉਹ ਮੇਰੇ ਪ੍ਰਮਾਤਮਾ।
ਬਾਬੇ ਤੋਂ ਆਹ ਜਿਹੜਾ ਥੱਲੇ ਢੇਰ ਲੱਗਿਆ ਹੋਇਆ ਜੀ, ਇਹ ਕੂੜੇ ਦਾ ਨਹੀਂ, ਇਹ ਰਾਸ਼ਨ ਦਾ ਢੇਰ ਆ। ਆ ਜਿੱਥੇ ਅਸੀਂ ਬੈਠੇ ਆ ਨਾ, ਹੋ ਸਕਦਾ ਜੇ ਅਸੀਂ ਇਹਨੂੰ ਚੈੱਕ ਕਰੀਏ, ਫੋਲੀਏ, ਹੋ ਸਕਦਾ ਇਹ ਚੋਂ ਲੱਖ 2 ਲੱਖ ਰੁਪਈਆ ਵੀ ਨਿਕਲ ਆਵੇ, ਕਿਉਂਕਿ ਇੰਨਾ ਪੈਸਾ ਬਾਪੂ ਨੂੰ ਲੋਕ ਦੇ। ਇਹ ਕਰਦਾ ਕੀ ਆ? ਰੋਟੀ ਲੋਕ ਦੇ ਜਾਂਦੇ ਆ, ਕੱਪੜੇ ਲੋਕ ਦੇ ਜਾਂਦੇ ਆ, ਪੈਗ ਲਾਉਂਦਾ ਇਹ ਜਾਂ ਖਵਾ ਦਿੰਦਾ। ਇੱਥੇ ਜਿਹੜੇ ਲੋਕ ਇਹਦੇ ਆਲੇ ਦੁਆਲੇ ਆੜੀ ਆ ਨਾ, ਇਹ ਅਮੀਰ ਬਾਪੂ ਆ ਲੁਧਿਆਣੇ ਸ਼ਹਿਰ ਦਾ। ਇਹਦੇ ਨਾਲ ਦਾ ਇੱਕ ਸਾਥੀ ਇੱਥੋਂ ਹੁਣੇ ਗਿਆ, ਉਹ ਕਹਿੰਦਾ ਇੰਜੋਏ ਕਰਦਾ ਯਾਰ, ਤੁਸੀਂ ਇਹਨੂੰ ਕਾਹਤੋਂ ਛੇੜਦੇ ਹੋ? ਕਹਿੰਦਾ ਮੈਂ ਵੀ ਇਹਨਾਂ ਵਰਗਾ ਹੀ ਆ। ਕਹਿੰਦਾ ਅਸੀਂ ਸਰਕਾਰ ਵੱਲੋਂ ਘੋਸ਼ਿਤ ਕੀਤੇ ਹੋਏ ਬੰਦੇ ਆ ਵੀ ਅਸੀਂ ਇਦਾਂ ਹੀ ਰਹਿਣਾ, ਵੀ ਇਹ ਇੰਜੋਏ ਕਰਦਾ, ਇਹਨੂੰ ਛੇੜੋ ਨਾ ਤੁਸੀਂ। ਬਾਪੂ ਨੂੰ ਅਸੀਂ ਅੱਜ ਤੋਂ 7 ਸਾਲ ਪਹਿਲਾਂ ਲੈਣ ਆਏ ਸੀਗੇ ਜੀ, 2016 ਚ ਜਦੋਂ ਸੇਵਾ ਸ਼ੁਰੂ ਕੀਤੀ। ਸਾਨੂੰ ਲੋਕਾਂ ਨੇ ਵੀਡੀਓ ਭੇਜੀ ਇਹਦੇ ਹੀ ਵੀ ਇਹ ਤੁਸੀਂ ਆਪਦੇ ਸ਼ਹਿਰ 'ਚ ਮਦਦ ਕਰੋ, ਬੰਦਾ ਬਹੁਤ ਟਾਈਮ ਤੋਂ ਬੈਠਾ। आप अभी हमारे साथ चलिए, हम आपको लेने आए हैं, हम छोड़ के नहीं जाएंगे, हम जिंदगी भर वहीं पे रखेंगे आपका, सेवा करेंगे, सेवा।
आपको हम
अरे भानु प्रसाद जी, सेवा करेंगे हम।
हाथ जोड़ता हूँ कि रहेंगे यहाँ।
अरे बाबा, गर्मी में सर्दी में इधर बहुत बुरी हाल है।
अरे सब दिन इतना रोज से काट रहा हूँ तो आज क्यों छोड़ के भागे हैं?
अच्छा, राम राम करते गुजारो।
अरे आपको जो कह रहा हूँ कि मेरा जिंदगी ही काटना है।
अरे आपका ਆ ਦੇਖੋ, ਵੀਰੇ ਨੇ ਰੋਟੀ ਹੋਰ ਦੇਤੀ ਆ, ਪਹਿਲਾਂ ਵਾਲੀ ਰੋਟੀ। ਬਾਈ ਇਹਦੇ ਇੱਕ ਮਿੰਟ ਰੁਕਿਓ ਭਾਈ ਸਾਹਿਬ, ਇੱਕ ਮਿੰਟ ਰੁਕੋ। ਇਹਦੇ ਕੋਲੇ बाबा के पास ना देखिए आप, एक खाना जे पड़ा है, एक खाना जे पड़ा है भाई, गरम गरम पड़ी है अभी, गरम गरम। एक जे परांठा पड़ा है, एक जे भी परांठा गर्म है, जे भी गर्म है, जे भी गर्म है।
Manukhta di sewa ਵਾਲੇ। ਹਾਂ, ਨਾਨਕ ਛਕ ਕੇ ਬੈਠੇ ਆ।
जे देखो, जे भी गरम गरम पूड़ी छोले और कड़ी चावल है,
ਹਾਂਜੀ।
जे गोभी गाजर के साथ है,
ਹੋਰ ਵੀ ਹੈ।
जे भी गरम गरम रोटी पड़ी है, जे भी पड़ा है, और आपने भी अभी दे दिया। आप क्या कर रहे हो? वेस्ट कर रहे हो भाई, डस्टबिन में फेंक रहे हो। उधर पीछे देखो, आगे देखो, जे सारा जे परांठे रोटी बांधी हुई है, जे देखो मीट मुर्गा जहां पे सारा बांध रखा है जहां, और इसके साथ में ही जहां पे बजरंग बली जी भी इसने बाबा ने जहां पे लटका रखे हैं बजरंग बली जी। ये देखिए बजरंग बली जी हैं, ये बजरंग बली जी का जहां पे इसने इधर इनकी भी छत्र छाया के नीचे बैठे हुए। तो ऐसे लोगों को, ਇਸ ਤਰ੍ਹਾਂ ਦੇ ਬਜ਼ੁਰਗਾਂ ਦੀ ਆਪਾਂ ਜੇ ਮਦਦ ਕਰੀਏ। ਹੁਣ ਵੀਰਾ ਵੀ ਸਾਨੂੰ ਆ ਕੇ ਕਹਿਣ ਲੱਗ ਗਿਆ, ਬਾਈ ਯਾਰ ਇਹਦੀ ਮਦਦ ਕਰੋ। ਬਹੁਤ ਸਾਲਾਂ ਤੋਂ ਮੈਂ ਦੇਖਦਾ ਹਰ ਬੰਦੇ ਦੇ ਦਿਲ 'ਚ ਦਇਆ ਭਾਵਨਾ ਆਉਂਦੀ ਹੈ ਵੀ ਯਾਰ ਬਜ਼ੁਰਗ ਆ, ਲੋੜਵੰਦ ਆ। ਪਰ ਜੇ ਆਪਾਂ ਪ੍ਰੈਕਟੀਕਲ 'ਚ ਦੇਖੀਏ, ਜਿਵੇਂ ਹੁਣ ਵੀਰਾ ਦਾਨ ਕਰਨ ਆਇਆ ਹਨਾ, ਵੀਰੇ ਰੋਜ਼ ਆਉਂਦੇ ਇੱਥੇ?
ਹਾਂਜੀ ਵੀਰੇ, ਰੋਜ਼ ਦੇ ਕੇ
ਰੋਜ਼ ਦੇ ਕੇ ਆਉਂਦੇ ਰੋਟੀ ਹਨਾ। ਦੇਖੋ ਕਿੰਨੇ ਵਧੀਆ ਬਾਈ, ਤੁਹਾਡੀ ਸੋਚ, ਸਲੂਟ ਆ ਤੁਹਾਨੂੰ। ਇਹ ਨਹੀਂ ਕਹਿੰਦੇ ਤੁਸੀਂ ਮਾੜੇ ਨਹੀਂ, thank you ਤੁਹਾਡਾ। ਦੇਖੋ ਵੀਰੇ ਕੀ ਕੰਮ ਕਰਦਾ, ਕੀ ਕੰਮ ਕਰਦੇ ਹੋ?
ਗੌਰਮੈਂਟ ਜੋਬ ਹੈ ਵੀਰੇ।
ਠੀਕ ਆ। ਦੇਖੋ ਉਹਦੇ ਵਿੱਚੋਂ ਬਾਈ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਬਾਈ ਰੋਜ਼ ਰੋਟੀ ਦੇ ਕੇ ਜਾਂਦਾ ਬਾਪੂ ਨੂੰ ਰੋਜ਼। ਤੇ ਜਿੱਦਣ ਕਿਤੇ ਕੋਈ ਤਰੱਕੀ ਹੁੰਦੀ ਹੈ ਕੋਈ ਜਾਂ ਕੋਈ ਹੋਰ ਚਾਰ ਪੈਸੇ ਮਹਾਰਾਜ ਕਿਸੇ ਪਾਸੋਂ ਕਰਦੇ ਨੇ, ਬੰਦਾ ਉਦੋਂ ਵੱਧ ਕੇ ਕਰਦਾ। ਤੇ ਇਸ ਤਰ੍ਹਾਂ ਦੇ ਵੀਰ ਵਰਗੇ ਬਹੁਤ ਸਾਰੇ ਲੋਕ ਨੇ ਜਿਹੜੇ ਭੁੱਖਿਆਂ ਦਾ ਢਿੱਡ ਭਰਦੇ ਨੇ। ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਸੌਂਦਾ। ਯੂਪੀ, ਬਿਹਾਰ, ਅਸਾਮ, ਨੇਪਾਲ, ਦੂਰੋਂ ਦੂਰੋਂ ਜਿਹੜੇ ਵਿਚਾਰੇ ਸਿੱਧੇ ਪੱਧਰੇ ਅੰਗਹੀਣ ਆ, ਦਿਵਿਆਂਗ ਆ, ਉਹ ਪੰਜਾਬ ਚ ਆ ਜਾਂਦੇ ਵੀ ਚਲੋ ਉੱਥੇ ਘੱਟੋ ਘੱਟ ਆਪਾਂ ਨੂੰ ਰੋਟੀ ਮਿਲੂਗੀ। ਮੰਦਿਰ ਦੇ ਬਾਹਰ, ਗੁਰਦੁਆਰੇ ਦੇ ਬਾਹਰ ਬਹੁਤ ਸਾਰੇ ਲੋਕ ਬੈਠੇ ਨੇ। ਇਹਨਾਂ ਦੀਆਂ ਜ਼ਰੂਰਤਾਂ, ਬਾਪੂ ਦੀਆਂ ਜ਼ਰੂਰਤਾਂ ਰੋਟੀ, ਖਾਣਾ, ਕੱਪੜੇ ਲਈ। ਉਹ ਤੋਂ ਆ ਲੋਕੀ ਦੇ ਜਾਂਦੇ ਨੇ ਬਹੁਤ। ਫਿਰ ਜਿਹੜੇ ਪੈਸੇ ਆ ਬਾਪੂ ਜੀ ਦੀ ਜੇਬ 'ਚ, ਬਾਪੂ ਦਿਖਾਇਓ ਥੋੜਾ ਪੈਸੇ ਆ ਹੁਣੇ ਹੀ। ਦੇਖੋ 500 ਦਾ ਨੋਟ ਆ, 100 ਦਾ ਨੋਟ ਆ। ਹਜੇ ਬਾਪੂ ਦੀ ਜੇਬਾਂ ਦੇ ਵਿੱਚ ਜੇ ਆਪਾਂ ਦੇਖੀਏ, ਅਸੀਂ ਚੈੱਕ ਨਹੀਂ ਕਰ ਸਕਦੇ, ਸਾਡਾ ਕੋਈ ਅਧਿਕਾਰ ਨਹੀਂ ਵੀ ਅਸੀਂ ਇਹਨੂੰ ਚੈੱਕ ਕਰੀਏ, ਪਤਾ ਨਹੀਂ ਕਿੰਨੇ ਪੈਸੇ ਹੋਣਗੇ ਉਹ।
खुद बता रहा हूँ बाबू कि आपसे झूठ बोला हूँ कि 35,500 रुपया दे गया एक ही रोज में।
ਹਾਂ ਹਾਂ ਹੂੰ
रात भर में 3500 के दारू पी गया।
कौन?
अरे वो देखो पुलिस वाले उस पर में है।
पुलिस वाले और तुम दोनों, तुम भी साथ में?
अरे बंदा था।
ਦੇਖੋ, ਇੱਕੋ ਹੀ ਰਾਤ 'ਚ 3500 ਦੀ ਸ਼ਰਾਬ ਪੀ ਗਿਆ ਬਾਪੂ ਕਹਿੰਦੇ ਸੀ। ਤੇ ਆ 6500 ਰੁਪਏ ਦੀ ਬੋਤਲ ਆ, ਫੜਾਈ ਕਾਕਾ ਬੋਤਲ ਚੱਕ ਕੇ। ਕਦੇ ਕਦੇ ਪੀ ਲੈਂਦਾ, ਐ ਨਹੀਂ ਕਹਿੰਦਾ ਰੋਜ਼ ਜੌਨੀ ਵੋਕਰ ਹੀ ਪੀਂਦਾ, ਪਰ ਜਦੋਂ ਕੋਈ 3500 ਇਕੱਠਾ ਦੇ ਗਿਆ ਤੇ ਬਾਪੂ ਫਿਰ ਕੀ ਕਰੂ? ਲੜਦੇ ਆ ਫਿਰ ਉਹ ਪੈਸੇ ਅੰਦਰ ਦੰਦੀਆਂ ਵੱਢਦੇ ਆ ਪੈਸੇ ਉਹ। ਇਹਨੂੰ ਪਤਾ ਵੀ ਸਵੇਰ ਨੂੰ ਜਾਂ ਤਾਂ ਗੁੰਮ ਜਾਣੇ ਆ ਜਾਂ ਕੋਈ ਚਲੇ ਜਾਣੇ ਆ। ਆ ਕੀ ਪਿਆ ਇੱਧਰ? ਆ ਬੋਤਲਾਂ ਹੀ ਬੋਤਲਾਂ ਪਊ, ਅੱਧੀਏ ਹੀ ਅੱਧੀਏ ਪਏ ਨੇ। ਨੀਟ ਹੀ ਪੀਂਦਾ, ਗਲਾਸ ਦੀ ਘੱਟ ਕਰਦਾ ਵਰਤੋਂ, ਪਾਣੀ ਦੀ ਬਹੁਤ ਘੱਟ ਵਰਤੋਂ ਕਰਦਾ। ਅੱਧੀਏ ਨੂੰ ਪੀ ਕੇ ਐਂ ਹੀ ਸੁੱਟ ਦਿੰਦਾ।
ये देखो वहां से कोई बंदा ला के दिया।
ਆ ਦੇਖ, ਅਧੀਏ ਪੀ ਕੇ, ਪਊਏ ਪੀ ਕੇ ਬਾਪੂ ਨੇ ਆ ਦੇਖ ਇੰਨੀ ਇੰਨੀ ਕੁ ਤਾਂ ਵਿੱਚ ਵੀ ਛੱਡ ਦਿੰਦਾ ਬਾਪੂ, ਜਿੰਨੀ ਕੁ ਇੱਕ ਬੰਦਾ ਪੀਣ ਨੂੰ ਲੱਭਦਾ ਫਿਰਦਾ ਆਮ।
ਜਾਣਾ ਚਾਹੁੰਦੇ ਇੱਧਰੋਂ?
ਆ ਦੇਖੋ, ਜਾਣਾ ਨਹੀਂ ਚਾਹੁੰਦੇ, ਉਹ ਕਹਿੰਦਾ ਮੈਂ ਇੱਥੇ ਹੀ ਰਹਿਣਾ।
ਨਹੀਂ ਜਾਣਾ ਚਾਹੁੰਦੇ।
नहीं पूछो बाबू।
बीमार हो जाओगे फिर कौन संभालेगा तेरे को? आज हम लेने आए हैं, आश्रम में लेके चलते हैं, आपका अच्छा सेवा करेंगे बाबा। अरे भानु प्रसाद, मान लो बात।
ਸਾਰੇ ਤੇਰੇ ਪੈਰੀਂ ਹੱਥ
ਇਹਨਾਂ ਦੇ ਬੱਚੇ ਇਹਨਾਂ ਦਾ।
अरे हमको जो कह रहा हूँ हमको ऐसे काटना।
ਲਾਉਣ ਨੂੰ ਤਿਆਰ ਆ ਬਾਬਾ।
इसको खाना तुम खिलाते हो?
हाँ
तभी तो बोल
क्या बोलते हैं भाई? ए भाई, ए भाई, बाबा बोलते हैं तेरे को खाना मैं खिलाता हूँ, बाबा बोलते हैं।
भाई।
हाँ, लो, क्यों नहीं खिलाते हैं?
यही खिलाते हैं तेरे को खाना?
नहीं, आपका गुरुद्वारे भी जाते हैं।
नहीं, बाबा बोलते हैं मैं देता हूँ खाना तेरे को।
हाँ
लेकिन उनको अच्छी जिंदगी मिल रही है तो जाने दो ना, रोज नहलाएंगे धुलाएंगे, अच्छा खाना देंगे।
इनको लेने वास्ते बहुत लोग आए मैडम।
ਆ ਰਹਿ ਕੇ ਆਇਆ ਸਾਡੇ ਕੋਲੇ, ਆ ਸਾਡੇ ਕੋਲ ਰਹਿ ਕੇ ਆਇਆ।
हाँ देखो, ये भी तो आपके पास रह के आगे
ਇਹਦੇ ਕੀੜੇ ਪਏ ਲੱਤਾਂ 'ਚ, ਇਹ ਰਾਤ ਨੂੰ ਭੱਜਿਆ ਆਇਆ ਉੱਥੋਂ।
एक साल रह के आया हूँ वहाँ।
एक साल रह के आया।
ਰਾਜੂ, ਓ ਰਾਜੂ, कैसी?
ਰਾਜੂ
अब तो मैं ठीक हो गया अपना, अब तो
ਠੀਕ ਹੈ,
ठीक हो गया।
मैं गया ड्यूटी करता हूँ अपना।
ਅੰਕਲ ਜੀ, ਇੱਕ ਫੋਟੋ ਕਰਨੀ ਹੈ ਤੁਹਾਡੇ ਨਾਲ।
ऐसा
Thank ਵਾਹਿਗੁਰੂ
ये
नहीं करना कभी जीवन में अपना जीते हो, अपना पीते हो, खाते हो।
ਖਾਲਸਾ, ਵਾਹਿਗੁਰੂ।
उसी टाइम इसका पकड़ के ले गया था, मुझे राधा स्वामी ले गया ना, इसका ले गया था।
उन्हें भी बोलने के शौक है, उन्हें भी बोल।
हम शूट करके वहां से आया हूँ तो कहता हमारे मेंटलवा कहाँ गया?
एक बार हो लाए, ठीक है।
ये कौन है लड़का, जानते हो इसको?
है भाई जी, हेलो, आप जाओ साथ में।
इसको जानते हो राजू को?
जाओ ना, बढ़िया जाएगा वहाँ पे, देखभाल देखभाल होगी
इसका नाम क्या है?
कैसे करेंगे हम तो हम
बढ़िया, एक बार हो जाओ।
जो करे वही नाम है।
राजू ही है,
हाँ, दरभंगा का है।
दरभंगा का। ए राजू, दरभंगा वाले इधर आ।
इधर बैठो, इधर इधर आ जाओ थोड़ा। पैर ठीक है अब तुम्हारा? जल गया था ना पैर, क्या हुआ था?
हाँ हाँ,
नहीं नहीं, मेरे पैर नहीं छूना, मैं तेरे पैर छूता हूँ।
परमात्मा कैसे बड़ा अपना गुरु जी।
सब ठीक है। राजू तुम पुल के ऊपर मत चढ़ा करो, ऊपर से चलते हो ना जब हमें लोग वीडियो भेजते हैं, हम फिर उठा के ले जाएंगे तेरे को। सच बोल रहा हूं मैं सच बोल रहा हूं।
काम
लोग हमें वीडियो भेजते हैं अभी राजू ऊपर से चलता है ऊपर, वो वहां पे नहीं चलना तूने, ठीक है? वहां पे चलोगे तो फिर हम ले जाएंगे भाई, नहीं तो बढ़िया मस्त रहो, ठीक रहो, कोई बात नहीं।
ऐसे
चोट वोट लगेगी तो वहां पे आ जाना हमारे पास। ਦੇਖੋ ਜੀ, ਇਹ ਬੰਦੇ ਨੂੰ ਅਸੀਂ BRS ਨਗਰ ਵਾਲੇ ਪੁਲ ਦੇ ਥੱਲਿਓਂ ਲੈ ਕੇ ਗਏ ਸੀ ਅੱਜ ਤੋਂ 3 ਕੁ ਸਾਲ ਪਹਿਲਾਂ। ਇਹਦੀਆਂ ਦੋਨੇ ਲੱਤਾਂ ਮੱਚ ਗਈਆਂ ਸੀ। ਇਹਨੇ ਰਾਤ ਨੂੰ ਕਿਤੇ ਨਸ਼ਾ ਨੁਸ਼ਾ ਕੀਤਾ ਸੀ, ਧੂਣੀ ਲਾ ਕੇ ਪਿਆ ਸੀ, ਠੰਡ ਸੀਗੀ, ਰਾਤ ਨੂੰ ਲੱਤਾਂ ਧੂਣੀ ਚ ਲਾਤੀਆਂ ਕਿਤੇ, ਉਹਦੇ ਨਾਲ ਇਹਦੀਆਂ ਲੱਤਾਂ ਮੱਚ ਗਈਆਂ ਸਾਰੀਆਂ, ਕੀੜੇ ਪੈ ਗਏ, ਪੱਥਰਾਂ ਦੇ ਉੱਤੇ ਪਿਆ ਸੀ, ਉੱਥੋਂ ਲੈ ਕੇ ਗਏ। ਇੱਕ ਸਾਲ ਇਹ ਸਾਡੇ ਕੋਲੇ ਰਿਹਾ ਵੀਰਾ, ਬਿਲਕੁਲ ਠੀਕ ਹੋ ਗਿਆ, ਤੰਦਰੁਸਤ। ਰਾਤ ਨੂੰ ਭੱਜ ਗਿਆ ਉੱਥੋਂ, ਦੋ ਤਿੰਨ ਵਾਰੀ ਤਾਂ ਫਿਰ ਫੜ ਕੇ ਲੈ ਗਏ, ਫਿਰ ਭੱਜ ਗਿਆ। ਫਿਰ ਜੇ ਭੱਜ ਲਿਆ ਮੰਨ ਲਓ, ਫਿਰ ਜਦੋਂ ਅਸੀਂ ਇਹਨੂੰ ਕਿਤੇ ਲੱਭਣ ਆਉਣਾ, ਇਹ ਪੁਲ ਤੇ ਚੜ ਜਾਂਦਾ, ਭੱਜਦਾ ਮੂਹਰੇ, ਸਾਨੂੰ ਐ ਹੁੰਦਾ ਵੀ ਕਿਤੇ ਸੱਟ ਨਾ ਖਾ ਲਵੇ, ਕੋਈ ਹੋਰ ਨਾ ਗੱਲ ਹੋ ਜਾਵੇ। ਫਿਰ ਚਲੋ ਹੁਣ ਇਹਦੇ ਜ਼ਖਮ ਕੋਈ ਨਹੀਂ, ਠੀਕ ਆ, ਆਪਦਾ ਰੋਟੀ ਖਾਈ ਜਾਂਦਾ, ਗੁਰਦੁਆਰੇ ਮੰਦਰ ਆਪਦਾ ਜੀਵਨ ਬਤੀਤ ਕਰੀ ਜਾਂਦਾ। ਹੁਣ ਜ਼ਬਰਦਸਤੀ ਧੱਕੇ ਨਾਲ ਵੀ ਰੱਖਿਆ ਨਹੀਂ ਜਾ ਸਕਦਾ ਸੇਵਾ ਕਰਨ ਲਈ। ਇਹ ਐਗਜ਼ਾਮਪਲ ਹੈ, ਇਹ ਉਦਾਹਰਨ ਆ ਪਹਿਲਾਂ ਹੀ।
तो मनुष्य की सेवा जो है ना,
ਹੁਣ ਜੇ ਇਹਨੂੰ ਵੀ ਅਸੀਂ ਧੱਕੇ ਨਾਲ ਲੈ ਜਾਂਦੇ ਹਾਂ ਅੱਜ ਚੱਕ ਕੇ ਬਾਪੂ ਨੂੰ।
तो बाबू जी Manukhta का sewa ये है ना, खाता है अपना खाता है क्या है तो नहीं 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 नहीं, आज तो मैं कुछ भी नहीं खाया पिया हूँ, अभी सिर्फ एक रोटी खाया हूँ, परोठा।
ਹਾਂ, Manukhta di sewa। हाँ, आज फिर तुम हो फिर रहे हो टल्ले। हाँ, एक रोटी खाना खाएगा?
हाँ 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 हाँ, नहीं मैं खाया हूँ, अब नहीं खाता, मैं नहीं खाता, अब नहीं खाते, कोई बात नहीं।
खाना बाबा दे दे इसको, तुम दे दो बाबा, आप बाबा दे दे, चलो नहीं खाना।
मेरी वचन सुनिए ना,
राजू तुम्हारे दांत भी नहीं है, कहाँ चले गए? तब तो थे दांत तुम्हारे।
वही बात बनाया ना, वही बात बनाया, उनका परमात्मा ने दिया था जन्म। वो तो तरस रहे थे खुद को, बरस रहे थे खुद पूरा।
ਦੇਖੋ ਜੀ, ਆ ਦੇਖੋ, ਇਹਦੇ ਆ ਸਾਰੇ ਹੱਥ ਮੱਚੇ ਹੋਏ ਸੀਗੇ ਜੀ,
देखिए करंट बिजली लगा हुआ था मेरे को।
ਕਰੰਟ ਲੱਗ ਗਿਆ ਸੀ ਇਹ ਉਹਦੇ ਤੇ,
हाँ, फिर भी परमात्मा मुझे बचाया।
ਪੈਰ ਵੀ ਇਹਦੇ ਮੱਚੇ ਹੋਏ ਸੀਗੇ।
मेरा एहसान, मेरा प्यार, मेरा खुशी, सारी सब कुछ स्वामी दिया था मेरे।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਮੈਂ ਗੁਨਹੀ ਭਰਿਆ, ਲੋਕ ਕਹਿਣ ਦਰਵੇਸ਼।
चल चल गए।
किसके लिए वो ये थी?
चलो राजू तुम भी चलो साथ में, बाबा को भी ले चलते हैं, दोनों चलते हैं।
तो कह दिया हम नहीं,
दोनों ही चले जाओ, दोनों ही चले जाओ, चले जाओ बाबा।
ए राजू भाई पूछो बाबा से,
रहने दो, कोई बात नहीं।
हमें कह दिया कि
अरे प्यार है, मिलते रहते, क्या से की कमी है? परमात्मा ने बनाया आज इतने बड़ा प्यार, ऐसा बात नहीं है, जरूरत है जा सकते हैं।
जरूरत ही नहीं है, कहना जरूरत होगी तो जाएंगे।
हम यहाँ रहता है ना, जब जरूरत होगा अब।
हाँ जी सब
बाबा जाएं फिर?
हम की कराऊं, नहीं जाएंगे बाबूजी।
चलो यार, ठंडी है, 1-2 महीना ठंडी का निकाल के वापस आ जाना।
नहीं,
ਬਾਬਾ ਠੰਡ ਠੰਡ ਕੱਢਿਆ ਉੱਥੇ,
अरे यहाँ पर हम पत्थर तक काटा,
ਠੰਡ ਠੰਡ ਕੱਢਿਆ ਫੇਰ ਅੱਜ।
हमें जो कह रहा हूँ यहाँ पर पत्थर गिरा है ना, वो काटा। आपको क्या बोलूं,
मुझे पता है अभी उम्र हो गई है ना, तभी बोल रहे हैं आपकी उम्र हो गई है। ठंड ठंड निकाल के आ जाओ वहां से, वापस आ जाना ठंड के बाद।
नहीं जी, हम नहीं जाएंगे। हमको जो कहना है साहब, हम उस घर में गया हूँ तब कह रहा हूँ नहीं जाएंगे।
कहाँ कहाँ गए हो?
राधा स्वामी जानते हो?
वहां नहीं।
हम साहब
सादा ही रहना है, हीरो परमात्मा।
हीरो परमात्मा करते हेलीकॉप्टर जहाज।
ਠੀਕ ਹੈ ਭਾਈ, ਠੀਕ ਹੈ।
टोपी ले ले, टोपी ले ले।
ਪੜਿਆ। ਹਾਂਜੀ, ਕੀ ਇਹ ਸਾਨੂੰ ਚਾਹ ਪਿਲਾਉਣ ਨੂੰ ਕਹਿ ਰਹੇ ਆ?
चलिए चाय पिलाते हैं हम।
ਦੇਖੋ ਅਸੀਂ ਇਹਨਾਂ ਦੀ ਕੀ ਮਦਦ ਕਰ ਸਕਦੇ ਆ ਜੀ। ਸਾਨੂੰ ਤੁਸੀਂ ਕਹਿੰਦੇ ਹੋ ਇਹਨਾਂ ਦੀ ਮਦਦ ਕਰੋ, ਇਹ ਸਾਡੀ ਮਦਦ ਕਰਨ ਦੀ ਗੱਲ ਕਰਦੇ ਆ। ਇਹ ਸੱਚ ਆ, ਇਹ ਝੂਠ ਨਹੀਂ, ਇਹ ਕੋਈ ਗੱਲ ਨਹੀਂ, ਇਹ ਕੋਈ ਕਹਿਣ ਦੀ ਨਹੀਂ। ਬਾਪੂ ਦੇ ਕੋਲੇ ਇੰਨਾ ਸਮਾਨ ਪਿਆ, ਇਹ 10 ਬੰਦਿਆਂ ਦੇ ਗਰਮ ਕੱਪੜੇ ਦੇ ਵੰਡ ਸਕਦਾ। ਚੈੱਕ ਕਰੀਏ, ਆ ਸਾਰਾ ਢਾਂਚੇ ਦਾ ਫੋਲ ਲਈਏ। ਆ ਮੰਜਾ ਬਾਪੂ ਦਾ, ਬਿਸਤਰਾ ਇਹਦੇ ਥੱਲੇ ਪਿਆ, ਕੱਪੜੇ ਪਏ ਆ ਇਹਦੇ ਥੱਲੇ, ਹੋਰ ਪਤਾ ਨਹੀਂ ਕਿੰਨਾ ਕੁਝ ਨਿਕਲ ਆਉਣਾ ਇੱਥੋਂ। ਪਿਛਲੇ 12 ਸਾਲਾਂ ਦੀ ਕਮਾਈ ਬਾਪੂ ਦੀ ਇੱਥੇ ਆ, ਜਾਂ ਬਾਪੂ ਦਾ ਮੁੰਡਾ, ਬਾਪੂ ਨੇ ਇੱਥੇ ਕਹਿੰਦੇ ਕੰਮ ਕਰਨ ਲਾ ਲਿਆ। ਪਹਿਲਾਂ ਤਾਂ ਐਂ ਸੀ ਕਹਿੰਦੇ ਚੰਡੀਗੜ੍ਹ ਆ, ਹੁਣ ਬਾਈ ਦੱਸ ਕੇ ਗਿਆ ਇੱਕ, ਦੱਸਦਾ ਵਾ ਉਹ ਬਾਈ ਵੀ ਇਹਦਾ ਮੁੰਡਾ ਵੀ ਇੱਥੇ ਹੀ ਕੰਮ ਕਰਦਾ ਸ਼ਹਿਰ 'ਚ ਹੀ। ਉਹ ਆਉਂਦਾ ਵਾ, ਆ ਕੇ ਤੋਂ ਪੈਸੇ ਧੇਲੇ ਲੈ ਕੇ ਜਾਂਦਾ ਉਹ। ਲੀੜੇ ਕੱਪੜੇ ਮੋਟੇ ਮੋਟੇ, ਮਹਿੰਗੇ ਮਹਿੰਗੀਆਂ ਜੈਕਟਾਂ, ਕੰਬਲ ਇਹਦੇ ਕੋਲ ਇੰਨੇ ਜ਼ਿਆਦਾ ਹੁੰਦੇ, ਕੰਬਲ ਵੇਚਦਾ। ਤੁਸੀਂ ਦੱਸੋ ਵੀ ਇਹਨੂੰ ਹਰ ਰੋਜ਼ ਨਵੇਂ ਕੰਬਲ ਲੋਕ ਦੇ ਕੇ ਜਾਂਦੇ ਆ, 2 2 4 4 5 5 ਕੰਬਲ। ਕਿੱਥੇ ਜਾਂਦੇ ਨੇ ਉਹ ਕੰਬਲ? ਇੱਥੋਂ ਕੰਬਲ ਖਰੀਦਣ ਵਾਲੇ ਵੀ ਆਉਂਦੇ ਨੇ ਇੱਥੇ। ਜਿਹੜਾ 500 ਦਾ ਕੰਬਲ ਆ, 100 150 ਚ ਇਹਨਾਂ ਤੋਂ ਲੈ ਜਾਂਦਾ ਕੋਈ ਨਾ ਕੋਈ, ਉਹ ਕੰਬਲ ਵੀ ਵਿਕ ਜਾਂਦੇ ਆ।
ਰੋਟੀ ਲੈਣ ਆਇਆ ਬਾਬਾ, ਰੋਟੀ ਲੈਣ ਆਇਆ।
ਹੈਂ
लेना है जी, देखो अभी दे दे
दे दे दे दे दे।
बाबा।
बाबा, रोज लेने आते रोटी इसको?
हाँ, रोज देते हैं जी दोनों टाइम।
बाबा आप क्या करते हो?
अभी तो कोई सुना।
इनसे खाना लेके खाते हो? देखो ਭਿਖਾਰੀ, ਅਮੀਰ ਭਿਖਾਰੀ ਗਰੀਬ ਭਿਖਾਰੀਆਂ ਨੂੰ ਖਾਣਾ ਖਿਲਾ ਰਹੇ। अरे बाबा धन्य हो यार आप, अरे आप तो और लोगों का भी पेट भरते हो यार। ਇਹ ਕੀ ਬਿਆਨ ਕਰੀਏ, ਕੀ ਕਹੀਏ, ਕੀ ਇਹਦਾ ਮਤਲਬ ਕੱਢੀਏ, ਕੀ ਇਹਦਾ बाबा, रोज आते हो? कहाँ कहाँ रहते हो तुम?
रोज ना। अभी क्वार्टर तो है ना।
रोड पे सोते हो? कहाँ के रहने वाले हो? कहाँ के रहने वाले हो बाबा?
गोरखपुर जानते कि नहीं?
गोरखपुर से? गोरखपुर यूपी से हो?
टनाटन।
टनाटन। गांव का नाम?
अरे नाम आज का समय में
बताना नहीं है, ठीक है। शाम को पैग लगा के इधर ही सो जाते हो?
नहीं, हम पैक वाले ना।
अच्छा, दूसरे वाले हो।
ऐसे ऐसे महाराज है, देख दुनिया में।
कहाँ पे सोते हो रात को?
आपको अभी अभी क्वार्टर है ना।
किधर सोते हो?
देख लो आज
क्वार्टर नहीं है।
अभी क्वार्टर।
आपने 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 बनाया है, आपने बनाया है।
अरे ये चौक नहीं है, ये चौक नहीं।
ਇੱਕ ਇਹਨੂੰ ਵੀ ਰੋਟੀ, ਆਹ ਬਾਈ ਨੂੰ ਵੀ ਰੋਟੀ, ਆਹ ਬਾਈ ਨੂੰ ਵੀ ਰੋਟੀ, ਆਹ ਬਾਈ ਖਵਾਉਂਦਾ।
नहीं अभी
ਤੇ ਸਾਨੂੰ ਲੋਕ ਕਹਿੰਦੇ ਆ ਬਾਈ ਨੂੰ ਤੁਸੀਂ ਲੈ ਕੇ ਜਾਓ। अरे भानु प्रसाद मान गए आप। अभी भी एक बार बोलता हूं, चलिए आप हमारे साथ, हमें सेवा का मौका दीजिए।
तो कह दिया कि बाबूजी यही सेवा होता है, अब क्या
अरे सही बात है बाबा। ठीक है भानु प्रसाद जी, मिलते हैं।
आप आइएगा, मिलते रहूंगा ये नहीं
हाँ, मिलते रहेंगे, मिलते रहेंगे बाबा जी। बाबा हमारा कार्ड है, कभी कोई जरूरत पड़े किसी को बोल के फोन करवा देना। जब कोई लेने आए बोलेगा उसको अपना कार्ड बता दिखा देना भी हमारे पास आए थे वो लोग, भी मैं गया नहीं उनके साथ। हमें बहुत से लोग बताते हैं भी तुम बाबा को लेके आओ, तो फिर
तो कह रहा हूँ ये देखो आप कार्ड दिए ना, कहेंगे फोन कर।
हाँ फोन कर दे। ਠੀਕ ਹੈ ਬਾਬਾ। ਬਸ ਬਾਬੇ ਦੀਆਂ ਜੇਬਾਂ ਫੁੱਲ ਆ ਨੋਟਾਂ ਨਾਲ ਫੁੱਲ। ਸੰਗਤ ਨੂੰ ਅੱਜ ਜਿਹੜਾ ਅਸੀਂ ਇਹ ਬਾਪੂ ਜੀ ਦੇ ਰੂਬਰੂ ਕਰਾਇਆ, ਤਾਂ ਜ਼ਰੂਰ ਇਹਦਾ ਤੁਸੀਂ ਵੀ ਸੋਚਿਓ ਵਿਚਾਰਿਓ। ਤੁਸੀਂ ਵੀ ਬਹੁਤ ਸਾਰੇ ਲੋਕ ਦਾਨ ਕਰਦੇ ਹੋ, ਸਾਡੇ ਇੱਥੇ ਬੈਠਿਆਂ ਤੋਂ ਵੀ ਬਾਪੂ ਨੂੰ ਕਈ ਬੰਦੇ ਦਾਨ ਕਰਕੇ ਗਏ ਨੇ। ਤੇ ਕੀ ਇਹ ਸਹੀ ਆ ਜਾਂ ਇਹ ਗਲਤ ਆ? ਤੇ ਕੀ ਇਹ ਬਾਪੂ ਜੀ ਨੂੰ ਸਾਡੇ ਨਾਲ ਜਾਣਾ ਚਾਹੀਦਾ ਸੀ ਜਾਂ ਜੋ ਇਹ ਕਹਿ ਰਿਹਾ ਉਹ ਸਹੀ ਆ? ਕੀ ਇਦਾਂ ਦੇ ਲੋਕਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਬੱਚੇ ਨੇ, ਧੀਆਂ ਪੁੱਤ ਨੇ, ਉਹ ਜ਼ਿੰਮੇਵਾਰ ਨੇ ਜਾਂ ਇਹਨਾਂ ਨੂੰ ਦਾਨ ਦੇਣ ਵਾਲੇ ਜ਼ਿੰਮੇਵਾਰ ਨੇ, ਜਾਂ ਜਿਹੜੇ ਸਾਡੇ ਵਰਗੇ ਲੋਕਾਂ ਨੂੰ ਕਹਿੰਦੇ ਫਿਰਦੇ ਵੀ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, ਉਹ ਇਹਨਾਂ ਦੀ ਸੇਵਾ ਨਹੀਂ ਕਰ ਪਾ ਰਹੇ, ਅਸੀਂ ਜ਼ਿੰਮੇਵਾਰ ਆ ਇਹਦੇ? ਕੌਣ ਆ ਜ਼ਿੰਮੇਵਾਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।